ਲਾ ਮੇਰੇ ਪਿਆਰੋ, ਬਾਤ ਦੀ ਕਿ ਸਾਡੇ ਪਿੰਡ ਦੇ ਸਟੇਸ਼ਨ ਤੇ ਨਾ ਰੁਕਦੀ ਆ ਰੇਲਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ, ਮੈਂ ਚਾਦਰ ਕੱਢਦੀ ਨੀ ਉੱਤੇ ਟੋਪੇ ਪਾਵਾਂ, ਟੋਪੇ ਪਾਵਾਂ। ਲਾ ਇੱਕ ਬੰਨੇ ਟੀਮ ਹੈ ਜਲੰਧਰ ਦੀ ਜਿਹੜੀ ਟੀਮ ਹੈਗੀ ਮੇਨ ਸਟੇਜ ਤੋਂ ਖੱਬੇ ਹੱਥ, ਦੂਸਰੇ ਬੰਨੇ ਨਵੇਂ ਸ਼ਹਿਰ ਦੀ ਟੀਮ ਹੈ। ਲਾ ਇਹ ਪੰਜਾਬ ਦੀ ਹੋਣਹਾਰ ਖਿਡਾਰਨ ਕਬੱਡੀ ਹੈ। ਲਾ ਤਿੰਨ ਭੈਣਾਂ ਦੀ ਘੁੰਮਦੀ ਹੋਈ ਚੈਨ ਹੈਗੀ। ਆਹ ਦੇਖਾਂਗੇ ਕੌਣ ਜੱਫਾ ਮਾਰੇਗਾ। ਲਾ ਬਹੁਤ ਸੋਹਣਾ ਬੋਲਿਆ ਹੋਇਆ ਧਾਵਾ, ਜਿੱਥੇ ਕਿ ਦਰਸ਼ਕਾਂ ਦਾ ਭਰਵਾਂ ਸਹਿਯੋਗ ਹੈ। ਆ ਰੈਫਰੀ ਜੀ ਆਖ ਰਹੇ ਨੇ ਕਿ ਪੁਆਇੰਟ ਜਿਹੜਾ ਇਸ ਰਾਊਂਡ ਹੋ ਗਿਆ। ਹੈਲੋ, ਸਾਊਂਡ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ, ਰਿਕੁਐਸਟ ਹੈ ਕਿ ਧਿਆਨ ਦੇਣ। ਲਾ ਦੂਸਰੇ ਬੰਨੇ 5 ਨੰਬਰ ਕਿੱਟ ਦੇ ਵਿੱਚ ਪਾਈ ਹੋਈ ਕਬੱਡੀ ਹੈ। ਔਰ ਫੜਿਆ ਹੋਇਆ ਗੁੱਟ ਕਿ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ। ਫਿੱਟੇ ਮੂੰਹ ਆਪਾਂ ਨੇ ਕਹਿਣਾ ਹੀ ਨਹੀਂ। ਲਾ ਬਹੁਤ ਸੋਹਣਾ ਪੁਆਇੰਟ ਜਿਹੜਾ ਜੋੜਨ ਦੀ ਜੱਦੋਜਹਿਦ ਹੋ ਰਹੀ ਹੈ ਗਰਾਊਂਡ ਦੇ ਵਿੱਚ। ਲਾ ਬਹੁਤ ਸੋਹਣਾ ਪੁਆਇੰਟ ਜਿਹੜਾ ਇਸ ਅਗਲੇ ਕਬੱਡੀ ਦੇ ਲਈ ਧਾਵਾ ਬੋਲਣ ਜਾ ਰਹੇ ਹੈ। ਔਰ ਤਿੰਨ ਭੈਣਾਂ ਦੀ ਘੁੰਮਦੀ ਹੋਈ ਚੈਨ ਹੈਗੀ, ਫੜਿਆ ਹੋਇਆ ਗੁੱਟ। ਲਾ ਬਗਲਾਂ ਭਰੀਆਂ ਨੇ ਕਬੱਡੀ ਦੇ ਮੈਦਾਨ ਦੇ ਵਿੱਚ, ਦਰਸ਼ਕਾਂ ਦੇ ਵਿੱਚ ਡਾਢਾ ਜਿਹਾ ਜੋਸ਼ ਆ ਸਾਡਾ ਬਈ। ਲਾ ਦੂਸਰੇ ਬੰਨੇ ਫਿਰ ਨਵਾਂ ਸ਼ਹਿਰ ਦੀ ਤਰਫੋਂ 7 ਨੰਬਰ ਕਿੱਟ ਦੇ ਵਿੱਚ ਪਾਈ ਹੋਈ ਕਬੱਡੀ ਹੈ। ਸਰਦਾਰ ਮਨਜੀਤ ਸਿੰਘ ਜੀ ਕੰਗ ਸਾਹਿਬ 100-100 ਰੁਪਈਆ ਹਰ ਇੱਕ ਪੁਆਇੰਟ ਤੇ ਵੱਡਾ ਮਾਣ ਕਰਦੇ ਨੇ। ਲਾ ਫੜਿਆ ਹੋਇਆ ਗੁੱਟ ਕਿ ਸੱਤ ਭਰਾ ਇੱਕ ਮਿਰਜ਼ਾ। ਲਾ ਮੇਰਾ ਪਿਆਰੋ, ਬਹੁਤ ਸੋਹਣਾ ਪੁਆਇੰਟ, ਤਾੜੀਆਂ ਜਿਹੜੀਆਂ ਵੱਜੀਆਂ। ਮਾਣ ਕਰਦੇ ਨੇ ਸਾਡਾ ਬਾਈ ਲੱਖਾ, ਮੇਰੇ ਪਿਆਰੋ, ਪ੍ਰਸਿੱਧ ਕਬੱਡੀ ਦਾ ਖਿਡਾਰੀ, ਉਸ ਵੀਰ ਦਾ ਵੀ ਵੱਡਾ ਮਾਣ ਆ। ਔਰ ਵੀਰ ਕਹਿੰਦੇ ਸਮਰ ਬਹੁਤ ਸੋਹਣੀ ਟਰਾਈ ਕਰ ਰਹੀ ਸੀ, ਪਰ ਪੁਆਇੰਟ ਉਹਦਾ ਰੇਡਰਾਂ ਦਾ ਹੋ ਗਿਆ। ਲਾ ਦੂਸਰੇ ਬੰਨੇ 1 ਨੰਬਰ ਕਿੱਟ ਦੇ ਵਿੱਚ ਫਿਰ ਪਾਈ ਹੋਈ ਕਬੱਡੀ ਹੈ। ਬਹੁਤ ਸੋਹਣਾ ਮੁਕਾਬਲਾ ਕਬੱਡੀ ਲੜਕੀਆਂ ਦਾ ਜਿਹੜਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਹੈ। ਰੰਗਲੇ ਪੰਜਾਬ ਦੀ ਧਰਤੀ, ਮੇਰੇ ਪਿਆਰੋ, ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਕਿ ਵੱਡੇ ਮਾਣ ਦਿੱਤੇ ਜਾ ਰਹੇ ਨੇ ਕਬੱਡੀ ਦੇ ਲਈ, ਔਰ ਉੱਥੇ ਹੀ ਲੜਕੀਆਂ ਦੇ ਇਸ ਮੈਚ ਦੇ ਲਈ ਲਾ ਜਿੱਥੇ ਕਿ ਲੜਕੀਆਂ ਦਾ ਚੱਲ ਰਿਹਾ ਸ਼ੋਅ ਮੈਚ, ਵੱਡੇ ਮਾਣ ਨੇ, ਦਰਸ਼ਕ ਵੀਰ ਵੀ ਤਾੜੀਆਂ ਮਾਰ ਰਹੇ ਨੇ। ਲਾ ਇੱਕ ਬੰਨੇ ਹੋਣਹਾਰ ਖਿਡਾਰਨ 6 ਨੰਬਰ ਜਰਸੀ ਦੇ ਵਿੱਚ ਜੱਟ ਪਾਵੇਗੀ। ਲਾ ਇੱਕ ਬੰਨੇ ਬਹੁਤ ਸੋਹਣਾ ਪੁਆਇੰਟ ਜਿਹੜਾ ਜੋੜਨ ਦੀ ਯਤਨ ਹੋਏ ਪਏ ਨੇ ਗਰਾਊਂਡ ਦੇ ਵਿੱਚ। ਬਾਹਰ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਹੀਰ ਸੱਦ ਗਈ ਸਾਥ ਸਹੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ, ਇੱਕ ਦਿਨ ਇਸਾਂ ਵੀ ਯਾਰੋ ਤੁਰ ਜਾਣਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਲਾ ਦੂਸਰੇ ਬੰਨੇ ਹੋਣਹਾਰ ਖਿਡਾਰਨ ਇਸ ਸਮੇਂ ਜਲੰਧਰ ਦੀ ਤਰਫੋਂ ਕਬੱਡੀ ਹੈ। ਲਾ ਦੂਸਰੇ ਬੰਨੇ ਨਵੇਂ ਸ਼ਹਿਰ ਵੱਲੋਂ ਬਹੁਤ ਸੋਹਣਾ ਪੁਆਇੰਟ ਜੋੜਨ ਦੀ ਗੱਲ ਹੋਈ ਪਈ ਹੈ। ਤਾੜੀਆਂ ਵੱਜੀਆਂ ਨੇ ਔਰ ਕਲੀਰੀਆਂ ਪੈਂਦੀਆਂ ਨੇ ਦਰਸ਼ਕ ਵੀਰਾਂ ਦਾ ਭਰਵਾਂ ਸਹਿਯੋਗ ਹਰ ਇੱਕ ਸਾਲ ਦੀ ਤਰ੍ਹਾਂ। ਲਾ ਬਹੁਤ ਸੋਹਣਾ ਪੁਆਇੰਟ ਜਿਹੜਾ ਇਸ ਖਿਡਾਰੀ ਦਾ।
ਔਰ ਦੂਸਰੇ ਬੰਨੇ ਫਿਰ ਅਗਲੀ ਕਬੱਡੀ ਪਾਈ ਜਾ ਰਹੀ ਹੈ। ਵੇਖਾਂਗੇ ਇੱਕ ਇੱਕ ਪੁਆਇੰਟ ਤੇ ਵੱਡੇ ਮਾਣ ਦਿੱਤੇ ਜਾ ਰਹੇ ਨੇ। ਕੰਗ ਸਾਹਿਬ ਸਾਡੇ ਕੈਸ਼ੀਅਰ ਵੀ ਨੇ ਖੇਡ ਮੇਲੇ ਦੇ, ਪ੍ਰਧਾਨ ਸਾਹਿਬ ਵੱਡਾ ਮਾਣ ਕਰਦੇ ਨੇ। ਔਰ ਉੱਤੇ ਹੀ ਸਾਡਾ ਵੀਰ ਗਗਨਦੀਪ ਆਸਟ੍ਰੇਲੀਆ ਤੋਂ
ਆ ਸਾਡਾ ਬਾਈ। ਲਾਓ ਸਾਹਮਣੇ ਫਿਰ ਫੜਿਆ ਗੁੱਟ। ਵਾਹ ਵੀ ਵਾਹ, ਕਮਾਲ ਹੋ ਗਈ ਹੈ। ਅੱਜ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੀ ਧਰਤੀ, ਗੁਰੂਆਂ ਪੀਰਾਂ ਦੀ ਵਸੋਈ ਧਰਤੀ, ਯੋਧਿਆਂ ਦੀ ਧਰਤੀ ਮੇਰੇ ਪਿਆਰਿਓ। ਲਓ ਬਹੁਤ ਸੋਹਣਾ ਪੁਆਇੰਟ
ਖਬਰ ਮਿਲ ਜਾ ਰਹੀ ਹੈ। ਅੱਜ ਵੇਖਾਂਗੇ ਕੌਣ ਕੌਣ ਇਹਨਾਂ ਗਰਾਊਂਡਾਂ ਦੇ ਵਿੱਚ ਖੇਡ ਦਾ ਸ਼ਿੰਗਾਰ ਬਣਦਾ ਹੈ। ਲੈ ਇੱਕ ਬੰਨੇ ਜਲੰਧਰ ਦੀ ਤਰਫੋਂ ਬਹੁਤ ਸੋਹਣਾ, ਔਰ ਇੱਕ ਬੰਨੇ ਨਵਾਂ ਸ਼ਹਿਰ ਦੀ ਤਰਫੋਂ ਫੜਿਆ ਹੋਇਆ ਗੁੱਟ, ਕਲਾਵਾ ਭਰਿਆ। ਗੱਭਰੂ ਐਨ ਕਹਿੰਦੇ ਵੀ ਵੱਡੇ ਮੈਦਾਨ ਅੱਜ ਕਬੱਡੀ ਦੇ, ਜਿੱਥੇ ਕਿ ਵੱਡੇ ਮਾਣ ਦਿੱਤੇ ਜਾ ਰਹੇ ਨੇ ਇਹਨਾਂ ਬੱਚੀਆਂ ਨੂੰ ਅੱਜ ਸਹੀਦਗੜ੍ਹ ਦੀ
ਧਰਤੀ ਤੇ। ਲਓ ਦਾਦਾ ਜੀ ਦਾ ਇਕੱਠ ਜਿਹੜਾ, ਦਰਸ਼ਕ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ।
ਬਹੁਤ ਸੋਹਣਾ ਪੁਆਇੰਟ ਨਵਾਂ ਸ਼ਹਿਰ ਦੀ ਟੀਮ ਦੇ। ਕਬੱਡੀ ਸਾਡਾ ਬਾਈ ਗਗਨ ਆਸਟ੍ਰੇਲੀਆ ਵਾਲਾ ਵੱਡੇ ਮਾਣ ਕਰਦਾ ਹੈ। ਸਾਡੀ ਜ਼ਿੰਦਗੀ ਦਾ ਪਰਮ ਮਿੱਤਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਬਾਈ ਲੱਕੇ। ਲਓ ਫਿਰ ਕਹਿੰਦੇ ਵੀ ਕੈਂਚੀ ਪਾਈ ਹੈ, ਹਮ ਗਿਆ। ਲਓ ਦੂਸਰੇ ਬੰਨੇ 5 ਨੰਬਰ ਜਰਸੀ ਵਿੱਚੋਂ ਇਸ ਸਮੇਂ ਧਾਵਾ ਬੋਲੇ। ਆਹ ਤਿੰਨ ਭੈਣਾਂ ਦੀ ਘੁੰਮਦੀ ਹੋਈ ਚੈਨ ਹੈ। ਵਾਹ ਵੀ ਵਾਹ, ਅੱਜ ਰੰਗਲੋ ਪੰਜਾਬ ਦੀ ਧਰਤੀ ਮੇਰੇ ਪੰਜਾਬੀਓ, ਪੰਜ ਦਰਿਆਵਾਂ ਦੀ ਧਰਤੀ ਹੈ। ਵੱਡੇ ਮਾਣ ਦਿੱਤੇ ਜਾ ਰਹੇ ਨੇ ਬੱਚੀਆਂ ਦੇ ਲਈ। ਲੈ ਇੱਕ ਨਹੀਂ ਰਿਸ਼ਤਾ, ਬਹੁਤ ਸੋਹਣਾ ਪੁਆਇੰਟ ਜੋੜਨ ਦੀ ਕੋਸ਼ਿਸ਼ ਹੋਈ ਹੈ। ਦੋਨੋਂ ਮੇਰੇ ਪੰਜਾਬੀਓ ਖੇਡ ਮੈਦਾਨ ਦੇ ਵਿੱਚ ਵੱਡਾ ਮਾਣ ਬਣੀਆਂ ਨੇ। ਔਰ ਕਈ ਨਾਰਵੇ, ਲੈ ਇੱਕ ਬੰਨੇ ਸੁਮਨ, ਪਰ ਦੂਸਰੇ ਬੰਨੇ ਫਿਰ ਫੜਿਆ ਕਲਾਵਾ ਭਰਿਆ। ਆਹ ਨਹੀਂ ਰਿਸ਼ਤਾ। ਅੱਜ ਵੇਖਾਂਗੇ ਨੌਜਵਾਨੋ, ਜਿੱਥੇ ਕਿ
ਠਾਠਾਂ ਮਾਰਦਾ ਮੇਰੇ ਪੰਜਾਬੀਓ ਦਰਸ਼ਕਾਂ ਦਾ ਇਕੱਠ ਹੈ, ਉੱਥੇ ਹੀ ਪੂਰੀ
ਸਪੋਰਟਸ ਕਲੱਬ ਨੂੰ ਵੱਖਰਾ ਜਿਹਾ ਜਿਹੜਾ ਚਾਅ ਚੜ੍ਹਿਆ ਹੋਇਆ ਸਾਡੇ ਬਾਈ ਲੱਕੇ ਹੋਰਾਂ ਨੂੰ ਔਰ ਗਗਨਦੀਪ ਸਾਡਾ ਵੀਰ, ਔਰ ਉੱਥੇ ਹੀ ਸਾਡੇ ਗੁਰਦੀਪ ਬਾਈ ਕੈਨੇਡਾ ਵਾਲੇ। ਆਓ ਵੇਖਾਂਗੇ ਬਹੁਤ ਸੋਹਣਾ ਸਾਡਾ ਬਾਈ ਗਗਨ ਆਸਟ੍ਰੇਲੀਆ ਔਰ ਲੱਖਾ ਬਾਈ ਵੱਡਾ ਮਾਣ ਕਰਦੇ ਨੇ। ਲੈ ਇੱਕ ਬੰਨੇ ਜਲੰਧਰ ਦੀ ਤਰਫੋਂ ਫਿਰ ਪਾਈ ਹੋਈ ਕਬੱਡੀ। ਦਾ ਬਹੁਤ ਹੀ ਸੋਹਣਾ ਜਿਹੜਾ ਮੈਚ ਚੱਲ ਰਿਹਾ ਕਬੱਡੀ ਦਾ ਵਿੱਚ ਰੋਮਾਂਚਕ ਜਿਹੜਾ ਇੱਕ ਵਾਰ ਫਿਰ ਹਾਫ ਸਮੇਂ ਤੋਂ ਬਾਅਦ। ਲਾ ਕੇ ਅਗਲੀ ਕਬੱਡੀ ਦੇ ਜੀਤ ਬੱਚੀ ਫਿਰ ਧਾਵਾ ਬੋਲਣ ਜਾ ਰਹੀ ਹੈ। ਆਹ ਤਿੰਨ ਭੈਣਾਂ ਖਿਡਾਰਨਾਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਕੌਣ ਜੱਫਾ ਮਾਰੇਗਾ ਤਾਂ ਹੁਣ ਸਮਾਂ ਦੱਸੇਗਾ। ਲਾ ਵੱਡੇ ਮਾਣ ਦਿੱਤੇ ਜਾ ਰਹੇ ਨੇ। ਦੂਸਰੇ ਬੰਨੇ ਫਿਰ ਸੁਮਨ ਬੱਚੀ ਨੇ ਗੁੱਟ ਫੜ ਕੇ ਕੈਂਚੀ ਲਾਉਣ ਦੇ ਯਤਨ ਕੀਤੇ। ਸਮੇਂ ਦੀਆਂ ਜਿਹੜੀਆਂ ਸੂਈਆਂ ਟਿਕ ਟਿਕ ਕਰਕੇ ਅੱਗੇ ਨੂੰ ਵਧਦੀਆਂ ਜਾ ਰਹੀਆਂ ਨੇ। ਔਰ ਦਰਸ਼ਕ ਵੀਰਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ। ਵੱਡਾ ਖੇਡ ਮੇਲਾ ਸਾਡੇ ਆਰਗੇਨਾਈਜ਼ ਕਮੇਟੀ ਨੂੰ ਇੱਕ ਵਾਰ ਫਿਰ ਕਲੱਬ ਦੀ ਔਰ ਗ੍ਰਾਮ ਪੰਚਾਇਤ ਨੂੰ ਜੀ ਆਇਆਂ ਆਖਦੇ ਆਂ, ਲੱਖ ਲੱਖ ਮੁਬਾਰਕਾਂ ਨੇ ਅੱਜ ਦੇ ਇਸ ਖੇਡ ਮੇਲੇ ਦੀਆਂ। ਲਓ ਦੂਸਰੇ ਬੰਨੇ ਫਿਰ ਹੋਣਹਾਰ ਖਿਡਾਰਨ ਇਸ ਸਮੇਂ ਧਾਵਾ ਬੋਲ ਰਹੀ ਹੈ। ਆਓ ਫਿਰ ਫੜਿਆ ਗੁੱਟ, ਭਰਿਆ ਕਲਾਵਾ, ਲਾਈ ਹੈ ਕੈਂਚੀ, ਕਹਿੰਦੇ ਵੀ ਹੱਥ ਐਨ ਕਹਿੰਦੇ ਵੀ ਜਕੜਦੇ ਜਾ ਰਹੇ ਨੇ। ਲਓ ਉੱਥੇ ਹੀ ਦਰਸ਼ਕ ਵੀਰ ਵੀ ਵੱਡਾ ਮਾਣ ਕਰਦੇ ਨੇ ਤਾੜੀਆਂ ਦੇ ਨਾਲ ਇਹ ਹੋਣਹਾਰ ਬੱਚੀ ਦਾ। ਲਓ ਬਹੁਤ ਸੋਹਣਾ ਪੁਆਇੰਟ ਜਿਹੜਾ ਇਹ ਧਾਵਨ ਆਪਣੀ ਟੀਮ ਦੇ ਲਈ ਜੋੜਦੇ ਹੋਏ। ਲਓ ਦੂਸਰੇ ਬੰਨੇ ਫਿਰ ਰਾਜ।
ਬਹੁਤ ਹੀ ਸਤਿਕਾਰਯੋਗ ਰੈਫਰ ਸਿੱਧੇ ਵੀ ਸਾਡੇ ਕਲੱਬ ਦੇ ਅਹੁਦੇਦਾਰ ਵੀਰ ਵੱਡਾ ਮਾਣ ਕਰਦੇ ਨੇ ਔਰ ਉੱਥੇ ਹੀ ਸਾਡੇ ਕੈਮਰੇ ਵਾਲੇ ਵੀਰ ਕਵਰੇਜ ਕਰ ਰਹੇ ਨੇ ਇਸ ਖੇਡ ਮੇਲੇ ਨੂੰ, ਜੀ ਆਇਆਂ ਆਖਦੇ। ਲਓ ਫਿਰ ਇੱਕ ਬੰਨੇ ਕਬੱਡੀ ਪਾਈ ਹੋਈ ਹੈ ਔਰ ਵੱਡੇ ਮਾਣ ਦਿੱਤੇ ਜਾ ਰਹੇ ਨੇ ਸਾਡੇ ਵੀਰ ਕੰਗ ਜੀ ਕੈਸ਼ੀਅਰ ਨੇ, ਜੋ ਕਿ ਇਸ ਖੇਡ ਮੇਲੇ ਦੇ ਹਰ ਇੱਕ ਪੁਆਇੰਟ ਤੇ ਵੱਡਾ ਮਾਣ ਕਰਦੇ ਨੇ। ਲਓ ਦੂਸਰੇ ਬੰਨੇ ਫਿਰ ਪਾਈ ਹੋਈ ਕਬੱਡੀ 7 ਨੰਬਰ ਜਰਸੀ ਦੇ ਵਿੱਚ, ਲਓ ਦੂਸਰੇ ਬੰਨੇ 5 ਨੰਬਰ ਜਰਸੀ ਦੇ ਵਿੱਚ ਮੁਕਾਬਲਾ ਹੋਇਆ। ਕੱਲ੍ਹ ਵੇਖਾਂਗੇ ਗੁੱਟ ਫੜਿਆ, ਅੱਜ ਵੇਖਾਂਗੇ ਕਿ ਚੜ੍ਹਾਲਾ ਭਾਗਵੀਂ ਪੂਣੀ ਹੈ, ਆਇਆ ਵਣਜਾਰਾ। ਅੱਜ ਚੂੜੀਆਂ ਨਹੀਂ ਚੜਾਉਣੀਆਂ, ਕਬੱਡੀ ਦੇ ਵਿੱਚ ਗੁੱਟ ਫੜਿਆ, ਬਹੁਤ ਸੋਹਣਾ ਪੁਆਇੰਟ ਜਿਹੜਾ ਇਸ ਖਿਡਾਰਨ ਦਾ। ਲਓ ਦੂਸਰੇ ਬੰਨੇ ਫਿਰ 1 ਨੰਬਰ ਜਰਸੀ ਦੇ ਵਿੱਚ ਪਾਈ ਹੋਈ ਕਬੱਡੀ। ਇਹ ਨੌਜਵਾਨ ਖਿਡਾਰਨ ਧੱਕਦੀ ਵੀ ਜਾ ਰਹੀ ਹੈ। ਲਾਈਨ ਕਹਿੰਦੇ ਵੀ ਇੱਕ ਇੱਕ ਪਲ ਜਿਹੜੇ ਦੇਖਣ ਵਾਲੇ ਨੇ ਅੱਜ ਦੇ ਇਸ ਮੈਚ ਦੇ। ਆਹ ਸਾਰੇ ਸਟੂਡੀਓ ਵਾਲੇ ਵੀਰ ਵੀ ਕਵਰੇਜ ਕਰ ਰਹੇ ਨੇ। ਲਓ ਬਹੁਤ ਸੋਹਣਾ ਪੁਆਇੰਟ ਹੈ। ਸੁਮਨ ਬੱਚੀ ਫਿਰ ਇਸ ਵੇਲੇ ਕਬੱਡੀ ਪਾਉਂਦੀ ਹੋਈ।
ਬੋਲਦੇ ਉਧਰ ਬਾਈ ਨੇ ਪ੍ਰਧਾਨ ਜੀ ਨੇ, ਉਹਨਾਂ ਨੇ 200 ਰੁਪਈਆ।
ਪ੍ਰਧਾਨ ਜੀ ਦੀ ਤਰਫੋਂ 200 ਰੁਪਈਆ ਵੱਡਾ ਮਾਣ ਦਿੱਤਾ ਜਾ ਰਿਹਾ। ਦੂਸਰੇ ਬੰਨੇ ਸੁਮਨ ਬੱਚੀ ਦੀ ਪਾਈ ਹੋਈ ਕਬੱਡੀ। ਆਹ ਜਿੱਤੇ ਵੱਡਾ ਮਾਣ ਫੁੱਟਬਾਲ ਦੀ ਟੀਮ ਨੂੰ ਜਿਹੜਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਅੱਜ 6 ਫਰਵਰੀ ਦੇ ਵਿੱਚ।
ਦੱਸ ਦਿੰਦੇ, ਦੱਸ ਵਿੱਚ ਦੱਸ ਦੇ ਵਿੱਚ।
ਲਓ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਕਲੱਬ ਦੀ ਪੂਰੀ ਆਰਗੇਨਾਈਜ਼ ਕਮੇਟੀ ਤੇ ਸਾਡੇ ਕਲੱਬ ਦੇ ਅਹੁਦੇਦਾਰ ਵੀਰ, ਗ੍ਰਾਮ ਪੰਚਾਇਤ। ਲਓ ਆਹ ਪੁਆਇੰਟ ਤੇ ਜਿਹੜਾ ਖੜਕਾ ਦਿੱਤਾ, ਵਾਹ ਵੀ ਵਾਹ, ਕਮਾਲ ਹੋ ਗਈ ਹੈ। ਐਨ ਕਹਿੰਦੇ ਵੀ ਖੰਦਰਿਆਂ ਦੇ ਲਾਗੇ ਮੁਕਾਬਲਾ, ਇੱਕ ਇੱਕ ਪੁਆਇੰਟ ਦੇ ਲਈ ਦੋਨੋਂ ਟੀਮਾਂ ਜਿਹੜੀਆਂ ਜੂਝ ਰਹੀਆਂ ਨੇ। ਬਾਈ ਗਗਨ ਆਸਟ੍ਰੇਲੀਆ ਤੇ ਲੱਖਾ ਵੀਰ ਵੀ ਤੱਕਦੇ ਨੇ, ਹਨੀ ਵੀਰ ਬੁੱਢੇਵਾਲ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ। ਲਓ ਵੱਡਾ ਮਾਣ ਇਹਨਾਂ ਵੀਰਾਂ ਦਾ, ਫਿਰ ਫੜਿਆ ਹੋਇਆ ਗੁੱਟ, ਤਾੜੀਆਂ ਵੱਜੀਆਂ ਨੇ। ਬਹੁਤ ਸੋਹਣਾ ਪੁਆਇੰਟ ਜਿਹੜਾ ਇਸ ਖਿਡਾਰਨ ਦਾ। ਲਓ ਦੂਸਰੇ ਬੰਨੇ ਫਿਰ ਬੋਲਿਆ ਹੋਇਆ ਧਾਵਾ, ਕਮਾਲ ਹੋ ਗਈ ਹੈ। ਅੱਜ ਵੱਡੇ ਮਾਣ ਜਿਹੜੇ ਨਿਕਲੇ ਪੰਜਾਬ ਦੀ ਧਰਤੀ ਤੇ ਇਹਨਾਂ ਬੱਚਿਆਂ ਨੂੰ ਦਿੱਤੇ ਜਾ ਰਹੇ ਨੇ। ਆਹ ਰੈਫਰੀ ਦੇ ਲਈ ਸਾਡੇ ਬਹੁਤ ਹੀ ਸ਼ਾਨਦਾਰ ਅੰਪਾਇਰ ਸਿਪਰੀਆ ਸਲਾਵਾ ਦੇ ਰਹੇ ਨੇ, ਬਹੁਤ ਸੋਹਣਾ ਅੰਪਾਇਰ। ਔਰ ਦੂਸਰੇ ਬੰਨੇ ਫਿਰ ਜੀਤ ਬੱਚੀ ਦਾ ਧਾਵਾ ਬੋਲੇ। ਲਾ ਇੱਕ ਟੁੱਟ ਕੇ ਪਈ ਆ ਨੌਜਵਾਨ, ਵਾਹ ਵੀ ਵਾਹ, ਗੱਭਰੂਆਂ ਦੇ ਐਨ ਕਹਿੰਦੇ ਵੀ ਇਹਨਾਂ ਖਿਡਾਰਨਾਂ ਦਾ ਮਿਹਨਤਾਂ ਕੀਤੀਆਂ ਮੇਰੇ ਪੰਜਾਬ ਨੂੰ, ਸਟੇਟ ਲੈਵਲ ਤੇ ਵੀ ਖੇਡ ਕਬੱਡੀ ਨੂੰ ਪੰਜਾਬ ਦਾ ਨਾਮ ਉੱਚਾ ਕੀਤਾ। ਲਓ ਪਿੰਡ ਪੱਧਰ ਦੀ ਕਬੱਡੀ ਦੇ ਲਈ ਵੀ ਕਦੇ ਨਾਰਵੇ ਦੇ ਖੇਡ ਮੈਦਾਨਾਂ ਦਾ ਸ਼ਿਕਾਰ ਬਣੀਆਂ ਬੱਚੀਆਂ। ਲਓ ਅੱਜ ਤੁਹਾਡੀ ਧਰਤੀ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਤਾੜੀਆਂ ਜ਼ਰੂਰ ਮਾਰ ਦਿਓ। ਬਹੁਤ ਸੋਹਣਾ ਪੁਆਇੰਟ ਜਿਹੜਾ ਇਸ ਖਿਡਾਰਨ ਬੱਚੀ ਜਾਫੀ ਦਾ। ਲਓ ਦੂਸਰੇ ਬੰਨੇ ਫਿਰ ਕਬੱਡੀ ਪਾਈ ਜਾ ਰਹੀ ਹੈ। ਵੱਡੇ ਮਾਣ ਨੇ ਸਾਡੇ ਬਾਈ ਗਗਨ ਜੀ ਦੇ ਲੱਗੇ ਇਹਨਾਂ ਕਬੱਡੀ ਦੇ ਔਰ ਫੁੱਟਬਾਲ ਦੇ ਮੈਚਾਂ ਦੇ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਇਹਨਾਂ ਵੀਰਾਂ ਦਾ। ਲਓ ਰਲ ਮਿਲ ਕੇ ਖੱਬੇ ਮਾਰਿਆ ਮੇਰੇ ਕੈਮਰੇ, ਲਓ ਜਿੱਥੇ ਕਿ ਵੱਡੇ ਮਾਣ ਨੇ ਬਹੁਤ।
ਲਓ ਦੂਸਰੇ ਬੰਨੇ ਫਿਰ ਇਸ ਸਮੇਂ ਕਬੱਡੀ ਪਾਈ ਜਾ ਰਹੀ। ਕੁਝ ਕੁ ਕਬੱਡੀਆਂ ਬਾਕੀ ਦਰਸ਼ਕ ਵੀਰੋ ਇਸ ਮੈਚ ਦੀ ਹੈ। ਉਸ ਤੋਂ ਬਾਅਦ ਸੈਮੀਫਾਈਨਲ ਮੈਚ ਰੇਵਾ ਤੇ ਈਸੜੂ ਦਾ ਫੁੱਟਬਾਲ ਦੀਆਂ ਟੀਮਾਂ ਦਰਮਿਆਨ ਘੁੰਮਦੀ ਹੋਈ ਚੈਨ। ਲਓ ਦੇਖਾਂਗੇ ਵੱਡੇ ਮਾਣ ਜਿਹੜੇ ਅੱਜ ਇਸ ਧਰਤੀ ਤੇ ਪਿੰਡ ਸਹੀਦਗੜ੍ਹ ਦੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੀ ਧਰਤੀ, ਮੇਰੇ ਕੈਮਰੇ, ਗੁਰੂਆਂ ਪੀਰਾਂ ਦੀ ਵਸੋਈ ਹੋਈ ਧਰਤੀ ਹੈ। ਨਾਲ ਕਹਿੰਦੇ ਵੀ ਇੱਕ ਇੱਕ ਪੁਆਇੰਟ ਤੇ ਖੇਡ ਪਾਕਿਸਤਾਨ ਦੀ ਜੰਗ। ਲਓ ਫਿਰ ਪਰਿਆ ਕਲਾਵਾ ਖੰਡਿਆਂ ਦੇ ਲਾਗੇ ਮੈਚ ਬਹੁਤ ਹੀ ਫਸਵਾਂ ਔਰ ਬਹੁਤ ਮਾਨ ਸੁਪਰੇ।